ਲਓ ਜੀ, ਲਵੋ ਨਜ਼ਾਰੇ ਸ਼ਿਮਲੇ ਦੇ। ਮੀਂਹ ਪੈਣ ਲੱਗ ਗਿਆ ਜੀ। ਆਪਾਂ ਆਏ ਹੋਏ ਆ ਸ਼ਿਮਲੇ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਦ੍ਰਿਸ਼ ਦੇਖਣ ਵਾਲਾ ਜੀ। ਪਹਾੜੀ ਏਰੀਆ, ਬਹੁਤ ਹੀ ਦੂਰੋਂ ਦੂਰੋਂ ਆਲੇ ਦੁਆਲੇ ਦੇ ਜ਼ਿਲ੍ਹਿਆਂ ਦੇ ਵਿੱਚੋਂ ਪਬਲਿਕ ਆਉਂਦੀ ਹੈ ਜੀ। ਆਹ ਦੇਖ ਸਕਦੇ ਹੋ ਤੁਸੀਂ। ਇਹ ਹੈ ਜੀ ਬ੍ਰਿਜ।
ਇੱਥੇ ਲੋਕ ਬਹੁਤ ਦੂਰੋਂ ਦੂਰੋਂ ਘੁੰਮਣ ਆਉਂਦੇ
ਆ ਜਾ, ਕਿਉਂਕਿ ਮੇਨ ਜਿਹੜਾ ਸ਼ਿਮਲੇ ਦਾ ਦੇਖਣ ਵਾਲੀ ਚੀਜ਼ ਹੈ, ਇਹੀ ਹੈ ਜੀ। ਇਹੀ ਮੇਨ ਚੀਜ਼ ਹੈ ਜੀ ਸ਼ਿਮਲੇ ਦੀ। ਬਣਾ ਲਈ ਵੀਡੀਓ। ਆ ਜਾ ਬਾਹਰ। ਅੱਜ ਆਪਾਂ ਵੀ ਸਵੇਰੇ 6 ਵਜੇ ਤੁਰੇ ਸੀਗੇ ਜੀ। ਤੇ ਹੁਣ ਟਾਈਮ ਤੁਸੀਂ ਦੇਖ ਸਕਦੇ ਹੋ ਕਿੰਨਾ ਹੋ ਚੁੱਕਿਆ।
ਇੱਧਰ ਦੇਖੋ ਜੀ, ਪਬਲਿਕ ਬੈਠੀ ਆ। ਮੈਨੂੰ ਲੱਗਦਾ
ਬਾਰਿਸ਼ ਹੋਣ ਲੱਗੀ ਹੈ ਜੀ, ਦੇਖ ਸਕਦੇ ਹੋ ਤੁਸੀਂ। ਮਿੰਨੀ ਮਿੰਨੀ ਇੱਧਰ ਦਿਖਾ। ਹਾਂ ਜੀ, ਸਾਰਾ ਯਾਰ ਘੁੰਮ ਫਿਰ ਕੇ ਦਿਖਾ, ਆਪਾਂ ਆਏ ਆ ਐਡੀ ਦੂਰ, ਵੀ ਕਿਆ ਕਿਆ ਚੀਜ਼ ਆ ਉਰੇ।
ਘੁੰਮਣ ਵਾਲੀ ਜਗ੍ਹਾ ਜੀ ਦੇਖੋ। ਇੱਥੇ ਲੋਕ ਖੜ ਕੇ ਫੋਟੋਆਂ ਖਿਚਾਉਂਦੇ ਹਨ।
ਹਾਂਜੀ ਬਾਈ ਜੀ, ਕਿੱਦਾਂ ਲੱਗਿਆ ਘੁੰਮ ਕੇ?
ਘੁੰਮ ਕੇ ਬਹੁਤ ਵਧੀਆ ਲੱਗਿਆ ਜੀ, ਕਿਉਂਕਿ ਜਿਹੜਾ ਸ਼ਿਮਲਾ ਇਹ ਬਹੁਤ ਹੀ ਵਧੀਆ, ਇੱਥੇ ਘੁੰਮਣ ਨੂੰ ਲੋਕ ਆਉਂਦੇ ਨੇ ਜੀ। ਬਹੁਤ ਦੂਰੋਂ ਦੂਰੋਂ, ਜ਼ਿਲ੍ਹੇ ਜ਼ਿਲ੍ਹਿਆਂ ਤੋਂ ਪਬਲਿਕ ਆਉਂਦੀ ਘੁੰਮਣ ਵਾਸਤੇ। ਦੇਖਣ ਵਾਲੀ ਚੀਜ਼ ਮੇਨ ਇਹੀ ਹੈ ਜੀ। ਵੈਸੇ ਹੋਰ ਤਾਂ ਮੈਨੂੰ ਕੋਈ ਖਾਸ ਲੱਗਿਆ ਨਹੀਂ, ਜਾਂ ਆਪਣੇ ਪਹਾੜ ਨੇ। ਇੱਕ ਤੁਸੀਂ ਪਬਲਿਕ ਦੇਖ ਸਕਦੇ ਹੋ ਕਿੱਦਾਂ ਘੁੰਮ ਰਹੀ ਹੈ, ਇੰਜੋਏ ਕਰ ਰਹੀ ਹੈ ਜੀ।
ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਰੋਜ਼ ਡੇਲੀ ਪਬਲਿਕ ਆਉਂਦੀ ਹੈ ਜੀ ਅਤੇ ਟੂਰਿਸਟ ਵਗੈਰਾ ਘੁੰਮਦੇ ਹਨ।
ਕਿਉਂਕਿ ਇਸ ਜਗ੍ਹਾ ਦੇ ਉੱਤੇ ਚੜ੍ਹਨ ਨੂੰ ਚੜ੍ਹਾਈ ਬਹੁਤ ਹੈ ਜੀ।
ਚੜ੍ਹਾਈ ਤਾਂ ਹੈ ਜੀ ਬਹੁਤ ਜ਼ਿਆਦਾ।
ਘੋੜੇ ਦਿਖਾਏ
ਇੱਧਰ ਘੋੜੇ ਖੜ੍ਹੇ ਹਨ, ਜਿਨ੍ਹਾਂ 'ਤੇ ਲੋਕ ਆ ਕੇ ਇਹਨਾਂ ਦਾ ਆਨੰਦ ਮਾਣਦੇ ਹਨ। ਬੱਚਿਆਂ ਵਾਸਤੇ ਵੀ ਗੱਡੀਆਂ ਦਾ ਇੰਤਜ਼ਾਮ ਹੈ, ਛੋਟੀਆਂ ਛੋਟੀਆਂ ਦਾ ਜੀ। ਬਾਕੀ ਬਲੈਕ ਰੰਗ ਦੇ ਘੋੜੇ ਅਤੇ ਚਿੱਟੇ ਸਫੇਦ ਘੋੜੇ ਖੜ੍ਹੇ ਹਨ।
ਘੋੜਿਆਂ ਦੀ ਇੰਟਰਵਿਊ ਲਈ
ਹਾਂਜੀ, ਇਹ ਆਪਾਂ ਲਾਈਵ 'ਤੇ ਦਿਖਾ ਰਹੇ ਹਾਂ ਜੀ। ਇੱਥੇ ਲੋਕ ਘੁੰਮਣ ਵਾਸਤੇ ਘੋੜੇ ਲੈ ਕੇ ਜਾਂਦੇ ਹਨ। ਇਹ ਬਾਈ ਘੋੜਿਆਂ 'ਤੇ ਸਫ਼ਰ ਕਰਾਉਂਦੇ ਹਨ ਰਿੱਜ ਦਾ ਅਤੇ ਦ੍ਰਿਸ਼ ਦਿਖਾਉਂਦੇ ਹਨ।
ਘੋੜੇ ਵੀ ਰੰਗ ਬਿਰੰਗੇ ਨੇ, ਕਾਲੇ ਚਿੱਟੇ ਆ ਜਾਂ
ਕਾਲੇ ਚਿੱਟੇ ਘੋੜੇ ਰੰਗ ਬਿਰੰਗੇ। ਆਹ ਦੇਖੋ ਜੀ, ਇੱਧਰੋਂ ਆ ਬਾਈ ਘੋੜਾ ਤੇ ਲੈ ਕੇ ਆ ਰਿਹਾ ਬੱਚਿਆਂ ਨੂੰ, ਇੱਥੇ ਆਨੰਦ ਮਾਣ ਰਹੇ ਹਨ। ਆਹ ਦੇਖੋ ਜੀ,
ਬਹੁਤ ਹੀ ਵਧੀਆ ਦ੍ਰਿਸ਼ ਆ ਦੇਖਣ ਵਾਲਾ।
ਵਾਹ ਜੀ ਵਾਹ, ਆਨੰਦ ਬਣੇ ਹੋਏ ਨੇ।
ਮੈਨੂੰ ਘੁਮਾਉਣਾ ਬਹੁਤ ਆ ਇੱਕ ਜਗ੍ਹਾ ਐਂ ਪਾ ਕੇ ਜੇ ਐਂ ਬਣਾ
ਇਹ ਇੱਥੇ ਵੀਰ ਜੋ ਹਿਮਾਚਲ ਦਾ ਕਲਚਰ ਹੈ, ਉਸ ਦੇ ਨਾਲ ਫੋਟੋਆਂ ਖਿੱਚੀਆਂ ਜਾਂਦੀਆਂ ਹਨ।
ਉਹ ਦਿਖਾ।
ਦੇਖੋ ਜੀ, ਕਿੰਨਾ ਵਧੀਆ ਵਿਊ ਆ ਰਿਹਾ ਹੈ। ਆਹ ਇੱਥੇ ਦੇ ਪਹਿਰਾਵੇ ਦੀਆਂ, ਜੋ ਕਿ ਇੱਥੇ ਦੇ ਵਸਤਰ ਕਹਿੰਦੇ ਹਨ, ਆਪਾਂ ਕੱਪੜੇ ਕਹਿ ਦਿੰਦੇ ਹਾਂ। ਆਹ ਦੇਖੋ ਜੀ, ਉਹਨਾਂ ਨੇ ਟੋਕਰੀ ਵਗੈਰਾ, ਫੋਟੋਆਂ ਖਿੱਚਦੇ ਹਨ ਲੋਕ।
ਹੈਲੋ, ਇਹ ਸਾਰਿਆਂ ਨਾਲੋਂ ਸੁੰਦਰ ਦ੍ਰਿਸ਼ ਹੈ ਜੀ ਦੇਖਣ ਦਾ, ਮੇਨ ਚੀਜ਼ ਆ ਇਹ ਸ਼ਿਮਲੇ ਦੀ।
ਕਿਉਂਕਿ ਠੰਡ ਵੀ ਹੈਗੀ ਜੀ ਉਰੇ। ਜਿਹੜਾ ਵੈਦਰ ਹੈ ਇੱਥੇ ਆ ਕੇ ਬਹੁਤ ਚੇਂਜ ਹੋ ਜਾਂਦਾ ਜੀ ਇਹ। ਸ਼ਿਮਲੇ ਦੇ ਨਜ਼ਾਰੇ ਦੇਖੋ। ਆਪਾਂ ਅੱਜ ਸਵੇਰੇ 6 ਵਜੇ ਚੱਲੇ ਸੀਗੇ ਜੀ ਸ਼ਿਮਲੇ ਨੂੰ। ਟਾਈਮ ਤੁਸੀਂ ਦੇਖ ਸਕਦੇ ਹੋ, ਕਿਉਂਕਿ ਆਉਣ ਜਾਣ ਨੂੰ ਥੋੜ੍ਹਾ ਟਾਈਮ ਜ਼ਿਆਦਾ ਲੱਗਦਾ। ਬਾਕੀ ਰਸਤੇ ਵੀ ਬਹੁਤ ਵਧੀਆ ਨੇ, ਸੜਕਾਂ ਜਿਹੜੀਆਂ ਇੱਥੇ ਦੀ ਸਰਕਾਰ ਨੇ ਬਣਾਈਆਂ ਹੋਈਆਂ ਨੇ, ਬਹੁਤ ਹੀ ਵਧੀਆ ਬਣਾਈਆਂ ਹੋਈਆਂ ਨੇ ਜੀ। ਪਹਾੜ ਵੀ ਬਹੁਤ ਨੇ ਜੀ, ਠੰਡੀ ਜਗ੍ਹਾ। ਆ ਜਾ ਓਏ, ਤੁਹਾਨੂੰ ਸਾਰਾ ਘੁੰਮ ਕੇ ਦਿਖਾ ਰਹੇ ਹਾਂ ਜੀ।
ਇੱਧਰ ਚੱਲਦੇ ਆ।
क्या खाना अब आपने?
ਆਹ ਦੇਖੋ ਜੀ, ਬੈਠਣ ਵਾਸਤੇ ਜਗ੍ਹਾ ਬਣਾਈ ਹੋਈ ਹੈ, ਪ੍ਰਬੰਧ ਪੂਰਾ ਜੀ ਇੱਥੇ, ਖਾਸਮ ਖਾਸ ਪ੍ਰਬੰਧ। ਇੱਥੇ ਟੂਰਿਸਟ ਬਾਹਰੋਂ ਅਮਰੀਕਾ, ਕੈਨੇਡਾ ਤੋਂ ਅਤੇ ਬਾਹਰਲੀਆਂ ਕੰਟਰੀਆਂ ਤੋਂ ਬਹੁਤ ਜ਼ਿਆਦਾ ਪਬਲਿਕ ਇੱਥੇ ਪਹੁੰਚਦੀ ਹੈ ਜੀ। ਅਤੇ ਅਟਲ ਬਿਹਾਰੀ ਵਾਜਪਾਈ ਜੀ ਦਾ ਬੁੱਤ ਲੱਗਿਆ ਹੋਇਆ ਇੱਥੇ।
ਇਸ ਦੇ ਪਿੱਛੇ ਜਾਖੂ ਮੰਦਿਰ ਹੈ ਜੀ, ਉੱਪਰ ਜਾ ਕੇ।
ਧੂੰਆਂ ਨਿਕਲਦਾ ਬੱਦਲਾਂ ਦਾ ਦੇਖੋ।
ਇਹ ਕੋਈ ਡਾਕਟਰ ਜਸਵੰਤ ਸਿੰਘ ਪਰਮ, ਉਹਨਾਂ ਦਾ ਬੁੱਤ ਬਣਿਆ ਹੋਇਆ ਜੀ।
ਫਾਰਮਾ BYS pharma.
ਆਜੋ ਤੁਹਾਨੂੰ ਇੱਧਰਲੀ ਸਾਈਡ ਦਾ ਵੀ ਦ੍ਰਿਸ਼ ਦਿਖਾਉਂਦੇ ਹਾਂ ਥੋੜ੍ਹਾ ਜਿਹਾ। ਆਹ ਦੇਖੋ ਜੀ, ਇੱਕ ਦਾਦਾ ਪੋਤਾ ਜੀ, ਪੋਤੀ ਬੈਠੇ ਹਨ, ਪਾਰਕ ਦਾ ਆਨੰਦ ਲੈ ਰਹੇ ਨੇ। ਲਓ ਜੀ, ਇਹ ਸ਼ਿਮਲੇ ਦੇ ਬੈਕ ਸਾਈਡ। ਹਾਂਜੀ ਬਾਈ ਜੀ।
ਹਾਂਜੀ, ਚੱਲੀਏ।
ਹਾਂਜੀ, ਦੇਖੋ ਵਧੀਆ ਲੱਗਿਆ?
ਬਹੁਤ ਵਧੀਆ ਲੱਗਿਆ ਜੀ ਇੱਥੇ ਆ ਕੇ,
ਕਿੱਦਾਂ ਲੱਗਿਆ ਘੁੰਮ ਕੇ ਬਾਈ ਜੀ?
ਬਹੁਤ ਵਧੀਆ ਲੱਗਿਆ।
ਕਿੰਨਾ ਟਾਈਮ ਲੱਗਿਆ ਵੀਰ ਜੀ ਆਉਣ ਦੇ ਵਾਸਤੇ ਉਰੇ ਤੱਕ?
ਇੱਥੇ ਆਉਣ ਨੂੰ ਆਪਣੇ ਲੱਗ ਗਏ ਜੀ 5.5 ਘੰਟੇ। ਆਪਾਂ 6 ਕੁ ਵਜੇ ਚੱਲੇ ਸੀਗੇ ਪਿੰਡੋਂ ਅਤੇ 5.5 ਘੰਟੇ ਲੱਗੇ ਜੀ ਆਪਾਂ ਨੂੰ ਆਉਣ ਨੂੰ।
ਅੱਛਾ ਜੀ। ਬਾਕੀ ਕੋਈ ਦਿੱਕਤ ਵਗੈਰਾ ਰਸਤੇ ਦੇ ਵਿੱਚ?
ਨਹੀਂ, ਦਿੱਕਤ ਕੋਈ ਨਹੀਂ ਹੈਗੀ, ਦਿੱਕਤ ਕੋਈ ਨਹੀਂ। ਜਿਹੜੇ ਰੋਡ ਨੇ, ਰੋਡ ਬਹੁਤ ਵਧੀਆ ਨੇ, ਸਾਫ਼ ਸੁਥਰੇ ਰੋਡ ਨੇ।
ਅੱਛਾ ਅੱਛਾ ਜੀ।
ਜਿਹੜੇ ਰੋਡ ਬਣਾ ਰਹੀ ਹੈ ਸਰਕਾਰ, ਇਹ ਆਪਣੇ ਇਹਨਾਂ ਨੂੰ ਚਟਾਨਾਂ ਨੂੰ ਤੋੜ ਤੋੜ ਕੇ ਰੋਡ ਬਣਾ ਰਹੀ ਹੈ ਜੀ। ਜਿਹੜੇ ਪਹਾੜ ਨੇ ਆਪਣੇ, ਉਹਨਾਂ ਨੂੰ ਤੋੜ ਤੋੜ ਕੇ ਵਧੀਆ ਰੋਡ ਬਣਾ ਰਹੀ ਹੈ ਜੀ।
ਹਾਂਜੀ।
ਕਿਉਂਕਿ ਹੁਣ ਥੋੜ੍ਹਾ ਰੋਡ ਹੈਗੇ ਟੇਢੇ ਆਉਣ ਨੂੰ, ਉਹਨਾਂ ਕਰਕੇ ਥੋੜ੍ਹਾ ਟਾਈਮ ਲੱਗ ਜਾਂਦਾ ਜੀ। ਬਹੁਤ ਵਧੀਆ ਦ੍ਰਿਸ਼ ਆ ਦੇਖਣ ਨੂੰ। ਜੇਕਰ ਤੁਸੀਂ ਇੱਥੇ ਆਉਣਾ ਤਾਂ ਇੱਥੇ ਜ਼ਰੂਰ ਆ ਕੇ ਜਾਇਓ ਇਸ ਜਗ੍ਹਾ ਦੇ ਉੱਤੇ।
ਅੱਛਾ ਜੀ, ਠੀਕ ਹੈ ਜੀ। ਸਾਡੇ ਪੰਜਾਬੀ ਭਰਾ ਦੇਖੋ ਜੀ ਆਨੰਦ ਮਾਣ ਰਹੇ ਨੇ, ਅੰਮ੍ਰਿਤਸਰ ਤੋਂ ਆਏ ਹੋਏ ਨੇ ਜੀ।
ਜੇਕਰ ਸਾਡਾ ਲਾਈਵ ਤੁਹਾਨੂੰ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੇਂ ਲਾਈਵ ਦੇ ਨਾਲ। ਧੰਨਵਾਦ ਹੈ ਜੀ।
ਬਾਏ।